ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬੱਤੀ ਗਾਵਾਂ ਬਕਾਊ, ਬੱਤੀ ਨਗ ਵੀਰੇ ਗਾਵਾਂ ਦੇ ਬਕਾਊ, ਵੱਡੀਆਂ ਫਾਰਮ ਵਾਲੀਆਂ ਵੀਰ ਜੀ। H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਬੱਤੀ ਨਗ ਵੀਰੇ ਗਾਵਾਂ ਦੇ ਬਕਾਊ। ਹਾਂਜੀ ਵੀਰ ਜੀ, ਵੈਰਾਈਟੀ ਸਾਰੀ ਹੈਗੀ ਆ। ਇਹ ਉਦਾਂ ਨਹੀਂ ਵੀਰੇ ਆਪਾਂ ਬੋਲਦੇ, ਜਿਹੜੀ ਵੈਰਾਈਟੀ ਹੁੰਦੀ ਆਪਾਂ ਤਾਂ ਬੋਲਦੇ ਆ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਗਊ ਵੀਰੇ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਲਿਜਾ ਸਕਦੇ ਹੋ ਵੀਰੇ। ਵੀਡੀਓ ਸਾਰੀ ਦੇਖ ਲਿਓ ਜੀ, ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਜਾਂਦਾਗਾ ਵੀਰੇ। ਕਿਉਂ ਵੀਡੀਓ ਸਾਰੀ ਦੇਖੋਗੇ ਵੀਰੇ, ਤੁਹਾਡੇ ਅਸੀਂ ਗਿਆਰਾਂ ਮਿੰਟ ਦਾ ਸਮਾਂ ਲਵਾਂਗੇ, ਪਰ ਤੁਹਾਨੂੰ ਵੀਰੇ ਵੀਡੀਓ ਦੇ ਵਿੱਚ ਰਿਜ਼ਲਟ ਸਾਰਾ ਮਿਲੂਗਾ ਜੀ। ਹਾਂਜੀ ਵੀਰੇ, ਐਡਰੈਸ ਨੋਟ ਕਰ ਲਓ ਜੀ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆਉਂਦਾ ਜੀ। ਜ਼ਿਲ੍ਹਾ ਵੀਰੇ ਬਰਨਾਲਾ ਗਾ ਜੀ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਇਧਰੋਂ ਆਪਦੇ ਆਪ ਚਲੀ ਜਾਂਦੀ ਆ। ਉਹ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ, ਉਹ ਤੇ ਟੱਚ ਕਰ ਲਓ ਵੀਰੇ, ਉਹ ਲੋਕੇਸ਼ਨ ਖੁੱਲ ਜਾਂਦੀ ਆ, ਤਾਂ ਉਹ ਵੀਰ ਨੂੰ ਸਿੱਧਾ ਵੀਰੇ ਫਾਰਮ ਤੇ ਲੈ ਕੇ ਆ ਜਾਂਦੀ ਆ। ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਂਦੀਗੀ, ਕਿਉਂਕਿ ਵਿੱਚ ਵੀਰ ਫਿਰ ਜ਼ਿਆਦਾ ਉਲਝਦੇ ਵੀ ਕਿੱਧਰ ਨੂੰ ਪੁੱਛਣਾਗਾ। ਤੇ ਉਹ ਵੀਰੇ ਲੋਕੇਸ਼ਨ ਤੁਸੀਂ ਜਦੋਂ WhatsApp ਤੇ ਮੈਸੇਜ ਭੇਜੋਗੇ, ਉਹ ਆਪਦੇ ਆਪ ਆ ਜਾਂਦੀ ਆ। ਬਹੁਤ ਸੌਖਾ ਕੰਮ ਕਰਿਆ ਵੀਰੇ ਆਪਣਾ ਪ੍ਰਮਾਤਮਾ ਦੀ ਕਿਰਪਾ ਸਦਕਾ। ਫਿਰ ਉਹਨੂੰ ਲੋਕੇਸ਼ਨ ਲਾਵੋਗੇ ਤਾਂ ਤੁਹਾਨੂੰ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ। ਉਦਾਂ ਗੂਗਲ ਤੇ ਸਰਚ ਕਰੋਗੇ ਤਾਂ ਵੀ ਵੀਰੇ Chhiniwal Kalan Dairy Farm ਭਰੋਗੇ, ਨਾਲ ਦੀ ਨਾਲ ਆ ਜੂਗੀ। ਹਾਂਜੀ ਵੀਰੇ, ਇਹਨਾਂ ਦਾ ਐਡਰੈਸ ਨੋਟ ਕਰੋ ਜੀ। ਵੈਰਾਈਟੀ ਵੀਰੇ ਆ ਦੇਖੋ, ਐਰ ਸਿਰ ਦਾ ਬੱਚਾ ਆ ਗਿਆ। ਵੈਰਾਈਟੀ ਵੀਰੇ ਜਿਹੜੀ ਹੁੰਦੀ ਆ ਉਹੀ ਬੋਲੀ ਦੀ, ਆਪਾਂ ਇਦਾਂ ਨਹੀਂ ਵੀ ਉਦਾਂ ਹੀ ਬੋਲਤੀ। ਹਾਂਜੀ, ਜਿਹੜੀ ਵੀਰੇ ਆਪਾਂ ਕਿਉਂਕਿ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇਗੇ, ਇਹਦੀ ਵੀਰੇ ਤਾਂ ਆਪਣੀ ਜਿਹੜੀ ਤਰੀਕ ਵੀਰੇ ਨੋਟ ਕਰ ਲਓ ਜੀ, ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸੋਮਵਾਰ ਬਣਦਾ। ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸੋਮਵਾਰ ਬਣਦਾ। ਉਦੋਂ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ, ਦੁਪਹਿਰ ਦੇ ਵੀਰੇ ਬਾਰਾਂ ਵਜੇ ਤੱਕ ਚੱਲਣਗੇ। ਬਾਕੀ ਵੀਰ ਜੀ, ਜਿਹੜੇ ਵੀਰਾਂ ਨੇ ਦੂਰੋਂ ਆਉਣਾ ਵੀਰੇ, ਜਾਣੀ ਦੀ ਅੱਗੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਲਾਟ ਵਾਲੇ ਦਿਨ ਹੀ ਆਵੇ। ਬਾਕੀ ਲਾਟ ਵਾਲੇ ਦਿਨ ਵੀ ਵੀਰੇ ਬਾਹਲਾ ਲੇਟ ਆਉਣ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾਗਾ।
ਕਿਉਂਕਿ ਵੀਰੇ ਅਸੀਂ ਵੀਡੀਓ 'ਚ ਸਾਰਾ ਕੁਝ ਬੋਲਦੇ ਨੇ, ਵਿੱਚ ਵੀਰ ਫਿਰ ਬੜਾ ਲੇਟ ਆਉਂਦੇ ਆ, ਫਿਰ ਉਹ ਖਾਲੀ ਮੁੜਦੇ ਆ ਵੀਰੇ, ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਵੀਰ ਜੀ ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸਵੇਰ ਜਦੋਂ ਅੱਠ ਵਜੇ ਵੀਰੇ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਪੂਰੇ ਬੱਤੀ ਤੋਂ ਪੈਂਤੀ ਨਗ ਵੀਰੇ ਆਪਣੇ ਫਾਰਮ ਤੇ ਹਾਜ਼ਰ ਮਿਲਣਗੇ ਜੀ। ਕੱਲਾ ਕੱਲਾ ਨਗ ਵੀਰੇ ਗਿਣ ਸਕਦੇ ਹੋ। ਜਿਹੜਾ ਵੀਰੇ ਬੱਤੀ ਨਗ ਆਪਾਂ ਇਹ ਵੇਚਾਂਗੇ, ਇਹਦੇ ਵਿੱਚ ਵੀਰ ਜੀ ਪੰਦਰਾਂ ਨਗ ਤਾਜ਼ੇ ਸੂਏ ਆ, ਬਿਲਕੁਲ ਬੱਚਿਆਂ ਦੇ ਗਿੱਲੋ ਨਾੜੂਏ ਹੋਣਗੇ ਜੀ, ਬਿਲਕੁਲ ਨਾੜੂਏ ਨਾਲ ਹੋਣਗੇ ਬੱਚਿਆਂ ਦੇ। ਤੇ ਸਤਾਰਾਂ ਨਗ ਵੀਰੇ ਸੂਣ ਵਾਲੇ ਹੈਗੇ ਇਹਦੇ ਵਿੱਚ ਕੋਈ ਪੰਜ ਚਾਰ ਦਿਨ ਦੇ ਵਿੱਚ। ਕੋਈ ਦੋ ਤਿੰਨ ਨਗ ਵੀਰੇ ਕੱਚੀਆਂ ਬੈੜਾਂ ਦੇ ਵੀ ਹੈਗੇ ਆ, ਦਸ ਤੋਂ ਪੰਦਰਾਂ ਦਿਨ ਜੇ ਵਿੱਚ ਵੀਰ ਉਸ ਤਰ੍ਹਾਂ ਦੇ ਸ਼ੌਕੀਨ ਹੁੰਦੇ, ਉਹ ਵੀ ਬੈੜਾਂ ਮਿਲ ਜਾਣਗੀਆਂ। ਤੇ ਵੀਰੇ ਛੋਟੀ ਬੱਸੀ ਵਾਲਾ ਵੀਰ ਫੋਨ ਨਾ ਕਰੇ, ਤੋਕੜ ਬੈੜ ਵਾਲਾ ਵੀਰ ਫੋਨ ਨਾ ਕਰੇ, ਕਿਉਂਕਿ ਸਮਾਂ ਹਰ ਵੀਰ ਦਾ ਕੀਮਤੀ ਹੁੰਦਾ ਵੀਰੇ, ਫਿਰ ਉਹ ਆਪਾਂ ਵੀਡੀਓ 'ਚ ਪਹਿਲਾਂ ਹੀ ਬੋਲਦੇ ਹੁੰਨੇ ਆ। ਬਾਕੀ ਵੀਰੇ ਜਿਹੜਾ ਆਪਣਾ ਫੋਨ ਦਿੱਤਾਗਾ, ਜਦੋਂ ਤੁਸੀਂ ਫੋਨ ਲਾਵੋਗੇ ਵੀਰੇ ਕਈ ਵਾਰੀ ਸਾਥੋਂ ਨਹੀਂ ਚੱਕਿਆ ਜਾਂਦਾ, ਤਾਂ ਅਸੀਂ ਵੀਰੇ ਫਿਰ ਘੰਟੇ ਬਾਅਦ, ਪੰਜ ਚਾਰ ਘੰਟਿਆਂ ਬਾਅਦ ਵੀ ਬੈਕ ਮੋੜਦੇ ਆ, ਉਦੋਂ ਧਿਆਨ 'ਚ ਰੱਖਿਆ ਕਰੋ, ਇਹ ਨਾ ਕਿਹਾ ਕਰੋ ਵੀ ਵੀਰੇ ਮੈਂ ਕਦੋਂ ਲਾਇਆ ਸੀਗਾ। ਬਾਕੀ ਵੀਰ ਜੀ ਰੇਟ ਇਹਦਾ ਸੁਣ ਲਓ, ਕੱਲਾ ਕੱਲਾ ਕਰਕੇ ਨਗ ਵੇਚਣਾ ਪੰਜਾਹ ਹਜ਼ਾਰ ਤੋਂ ਵੀਰੇ ਸ਼ੁਰੂ ਹੋ ਜਾਊਗਾ। ਪੰਜਾਹ, ਸੱਠ, ਸੱਤਰ, ਅੱਸੀ, ਨੱਬੇ ਇਸ ਤਰ੍ਹਾਂ ਕਰਦਾ ਕਰਦਾ ਵੀਰ ਜੀ ਇੱਕ ਲੱਖ ਤੱਕ ਚਲਿਆ ਜਾਊਗਾ। ਨਾ ਸਾਰੇ ਸੌਦੇ ਪੰਜਾਹ ਵਾਲੇ ਆ, ਨਾ ਸਾਰੇ ਸੌਦੇ ਵੀਰੇ ਲੱਖ ਵਾਲੇ ਆ, ਮਿਕਸ ਮਾਲ ਆ ਵੀਰੇ। ਦੁੱਧ ਦੀ ਕਪੈਸਿਟੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਵੀਰੇ ਪੈਂਤੀ ਛੱਤੀ ਕਿਲੋ ਤੱਕ ਜਾਊਗੀ ਇਹਨਾਂ ਕਰਮ ਵਾਲੀਆਂ ਦੀ। ਜਿਹੜੇ ਜ਼ਿਆਦੇ ਸੌਦੇ ਵੀਰੇ ਆਪਣੇ ਫਾਰਮ ਤੇ ਹੁੰਦੇ ਆ, ਉਹ ਸੱਠ ਹਜ਼ਾਰ ਤੋਂ ਲੈ ਕੇ ਵੀਰੇ ਅੱਸੀ ਹਜ਼ਾਰ ਦੇ ਵਿੱਚ ਜ਼ਿਆਦੇ ਸੌਦੇ ਹੁੰਦੇ ਆ ਆਪਣੇ ਫਾਰਮ ਦੇ ਉੱਤੇ ਵੀਰ ਜੀ। ਇਹ ਰੇਟ ਦੇ ਵਿੱਚ ਵੀਰੇ ਨਗ ਵੀ ਜ਼ਿਆਦਾ ਹੁੰਦੇ ਆ ਤੇ ਗਊ ਵੀ ਵੀਰੇ ਸਾਫ ਸੁਥਰੀ ਮਿਲ ਜਾਂਦੀ ਆ, ਦੁੱਧ ਦੇ ਵਿੱਚ ਵੀ ਪੜਤਾ ਪਾ ਜਾਂਦੀ ਆ ਵੀਰ ਜੀ। ਤੇ ਬਾਕੀ ਮੇਰੇ ਵੀਰਾਂ ਦੀ ਜੇਬ ਵੀ ਇਹਦੇ ਵਿੱਚ ਇੰਨੇ ਕੁ ਰੇਟ ਦੇ ਵਿੱਚ ਹਰ ਇੱਕ ਵੀਰ ਦੀ ਜੇਬ ਭਾਰ ਝੱਲ ਜਾਂਦੀ ਆ ਤੇ ਖਰੀਦਣੀ ਵੀ ਸੌਖੀ ਹੋ ਜਾਂਦੀ ਆ। ਸੱਠ ਤੋਂ ਅੱਸੀ ਦੇ ਵਿੱਚ ਵੀਰੇ ਜਿਹੜਾ ਸਾਡਾ ਦੁੱਧ ਮਿਲੂਗਾ ਤੁਹਾਨੂੰ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਛੱਬੀ ਸਤਾਈ ਕਿਲੋ ਦੇ ਵਿੱਚ ਵੀਰੇ ਮਿਲ ਜੂਗਾ। ਆਹ ਦੇਖ ਸਕਦੇ ਹੋ ਗਰਲੈਂਡੋ ਵੀ ਵੀਰੇ, ਬਾਕੀ ਥੋੜੀ ਜਿਹੀ ਕ੍ਰਾਸ ਗਰਲੈਂਡੋ ਆ, ਬਾਕੀ ਵੀਰੇ ਪਿਓਰ ਗਰਲੈਂਡੋ ਵੀ ਆਪਣੇ ਕੋਲੇ ਹੁੰਦੀਆਂ ਨੇ। ਜਰਸੀ ਵੀ ਕਾਫੀ ਮਾਤਰਾ 'ਚ ਮਿਲ ਜਾਂਦੀ ਆ, ਪਰ ਜਰਸੀ ਵੀਰੇ ਵੱਡੀ ਹੁੰਦੀ ਆ ਫਾਰਮ ਵਾਲੀ। ਬਾਕੀ ਵੀਰੇ ਦੇਖੋ ਪੰਜਾਹ ਵਾਲੇ ਸੌਦੇ ਕੋਈ ਦੋ ਚਾਰ ਹੁੰਦੇ ਆ, ਸੱਠ ਵਾਲੇ ਸੌਦੇ ਪੰਜ ਚਾਰ ਹੁੰਦੇ ਆ, ਇਸ ਤਰ੍ਹਾਂ ਵੀਰੇ ਹੁੰਦੇ ਆ। ਇਹ ਨਹੀਂ ਵੀ ਸਾਰੇ ਸੌਦੇ ਪੰਜਾਹ ਵਾਲੇ ਹੁੰਦੇ ਆ। ਸਾਡੇ ਫਾਰਮ ਤੇ ਆਉਣਾ ਵੀਰੇ, ਬਾਹਰੋਂ ਆਪਦਾ ਇੱਕ ਦੋ ਦਿਨ ਰੇਟ ਪਹਿਲਾਂ ਲਾਜ਼ਮੀ ਪਤਾ ਕਰ ਲਓ। ਆਹ ਦੇਖੋ ਵੀਰੇ ਬੱਚਾ ਕਿਆ ਬਾਤਾਂ, ਹਜੇ ਪਰ ਦਸ ਦਿਨ ਦੀ ਕੱਚੀ ਆ ਵੀਰੇ, ਦੂਜਾ ਸੂਆ ਸੂਣਾ ਫਾਰਮ ਵਾਲੀ ਬੱਸੀ ਆ, ਕੋਈ ਅੰਤੀ ਨਹੀਂ ਚਾਰ ਸਪਰੇ ਦੇਖੋ ਗਿੱਠ ਗਿੱਠ ਦਾ ਵੀਰੇ ਜਾਣੀ ਦੀ ਫਰਕ ਆ। ਵਿੱਚ ਕਹਿੰਦੇ ਆ Chhiniwal Kalan Dairy Farm ਵਾਲਾ ਪੈਂਤੀ ਚਾਲੀ ਨਗ ਚਾਰ ਘੰਟਿਆਂ 'ਚ ਵੇਚ ਕੇ ਉਹ ਗਿਆ। ਉਹ ਵੀਰੇ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਉਹ ਨਗ ਵਿਕਦੇ ਆ। ਜਿਹੜੀ ਗਊ ਵੀਰੇ ਸਿਲੈਕਟ ਕਰੀ ਹੋਊ, ਜਿਹਤੇ ਸਮਾਂ ਲਾਇਆ ਹੋਊਗਾ, ਉਹ ਉਹ ਵਿਕਦਾ ਵੀਰੇ, ਫਿਰ ਉਹ ਉਦਾਂ ਨਹੀਂ ਵਿਕਦੀਆਂ।
ਬਾਕੀ ਵੀਰੇ ਜਦੋਂ ਤੁਹਾਡਾ ਤੁਸੀਂ ਜਿਹੜੀ ਚੀਜ਼ ਖਰੀਦਣੀ ਆ, ਅੱਜ ਸੱਤਰ ਅੱਸੀ ਹਜ਼ਾਰ ਰੁਪਇਆ ਖਰਚਣ ਜਾ ਰਹੇ ਹੋ, ਤੁਹਾਨੂੰ ਉਹ ਚੀਜ਼ ਦੇ ਬਾਰੇ ਵੀਰੇ ਥੋੜੀ ਬਹੁਤੀ ਨੌਲੇਜ ਹੋਣੀ ਜ਼ਰੂਰੀ ਆ, ਉਹਦੇ ਰੇਟ ਬਾਰੇ ਤੁਹਾਨੂੰ ਪਤਾ ਹੋਣਾ ਜ਼ਰੂਰੀ ਆ। ਜਦੋਂ ਵੀਰੇ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਤੁਹਾਨੂੰ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਤੁਹਾਡਾ ਫਾਇਦਾ ਕਰਾਂਗੇ ਵੀਰੇ। ਉਹ ਵੀਰ ਜੀ ਅਸੀਂ ਨਹੀਂ ਕਹਿੰਦੇ, ਉਹ ਵੀਰ ਜਿਹੜੇ ਆਪਣੇ ਕੋਲੇ ਗਊਆਂ ਖਰੀਦਦੇ ਉਹ ਆਪਦੇ ਮੂੰਹੋਂ ਮੰਨਦੇ ਆ। ਉਹ ਵੀਰੇ ਸਾਡੇ ਕੋਲੇ ਕੋਈ ਜਾਦੂ ਦੀ ਛੜੀ ਨਹੀਂ ਵੀ ਅਸੀਂ ਉਹਦੇ ਨਾਲ ਮੰਤਰ ਮਾਰ ਦੇਣਾ। ਉਹ ਫਰਕ ਵੀਰੇ ਇਸ ਕਰਕੇ ਪੈਂਦਾਗਾ ਕਿਉਂਕਿ ਜਦੋਂ ਆਪਾਂ ਲੰਮਾ ਸਮਾਂ ਚੱਲਾਂਗੇ, ਸੰਘਰਸ਼ ਕਰੀ ਚੱਲਾਂਗੇ, ਉਹ ਚੀਜ਼ ਵੀਰੇ ਬਾਰੇ ਆਪਾਂ ਨੂੰ ਨੌਲੇਜ ਵੀ ਵੱਧਦੀ ਜਾਂਦੀ ਆ ਤੇ ਜਾਣ ਪਛਾਣ ਵੀ ਵੱਧਦੀ ਜਾਂਦੀ ਆ। ਸਾਡਾ ਵੀਰੇ ਫਾਰਮ ਵਾਲੇ ਵੀਰਾਂ ਨਾਲ ਵੀ ਬਹੁਤ ਡੂੰਘੀ ਜਾਣ ਪਛਾਣ ਹੈਗੀ ਆ, ਕਿਉਂਕਿ ਤੀਜੀ ਪੀੜ੍ਹੀ ਆਪਣੀ ਹੈਗੀ ਆ ਕੰਮ ਦੇ ਵਿੱਚ, ਤੇ ਜਿਹੜੇ ਦਲਾਲ ਵੀਰ ਆ ਮੇਰੇ ਪਿੰਡਾਂ ਦੇ ਵਿੱਚ, ਉਹਨਾਂ ਨਾਲ ਵੀ ਜਾਣ ਪਛਾਣ ਬਹੁਤੀ ਵੱਡੀ ਹੋਈ ਪਈ ਆ ਵੀਰੇ। ਫਿਰ ਉਹ ਆਪਾਂ ਜਦੋਂ ਚੀਜ਼ ਵੀਰੇ ਗਾਹਾਂ ਖਰੀਦਣ ਜਾਂਦੇ ਆ, ਸਾਡੇ ਨਾਲ ਪੰਜ ਚਾਰ ਵੀਰੇ ਜੌਹਰੀ ਬੱਚੇ ਹੁੰਦੇ ਆਗੇ, ਉਹ ਚਾਰ ਚੁਫੇਰੇ ਗਊ ਦੇ ਘੁੰਮ ਘੁੰਮ ਕੇ ਵੀਰੇ ਸਕੈਨ ਕਰ ਦਿੰਦੇ ਆ ਵੀ ਕੀ ਇਹਦੇ ਅੱਖਰ ਨੇ, ਕਿੰਨਾ ਇਹ ਦੁੱਧ ਦੇਊਗੀ, ਜਿਹੜੇ ਵੀਰ ਨੂੰ ਦੇਵਾਂਗੇ ਤਾਂ ਸਾਡਾ ਉਹ ਗਾਹਕ ਬਣੂ ਕਿ ਨਹੀਂ ਬਣੂਗਾ। ਕਿਉਂਕਿ ਵੀਰੇ ਜਦੋਂ ਆਪਣੀ ਦੇਖੋ ਸਾਫ਼ ਚੀਜ਼ ਖਰੀਦੀ ਆ, ਭਾਅ 'ਚ ਖਰੀਦੀ ਆ ਤੇ ਨਗ ਸਾਫ਼ ਆ, ਫਿਰ ਉੱਥੇ ਮੇਲੇ ਵੀਰੇ ਲੱਗਣੇ ਹੀ ਲੱਗਣੇ ਨੇ, ਉੱਥੇ ਮੇਲੇ ਲੱਗਣ ਤੋਂ ਕੋਈ ਨਹੀਂ ਰੋਕ ਸਕਦਾਗਾ। ਬਾਕੀ ਵੀਰੇ ਸਾਡੀ ਮਹੀਨੇ ਦੀ ਜਿਹੜੀ ਕਪੈਸਿਟੀ ਆ, ਢਾਈ ਸੌ ਤੋਂ ਤਿੰਨ ਸੌ ਦੀ ਕਪੈਸਿਟੀ ਵੀਰੇ ਪੋਲੇ ਦੇ ਹੱਥ ਨਾਲ ਹੈਗੀ ਆ। ਸਾਡਾ ਜਿਹੜਾ ਨਫਾ ਵੀਰੇ ਦੋ ਹਜ਼ਾਰ ਰੁਪਈਆ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਇੰਨਾ ਐਂਡ ਮਾਰਜਨ ਹੁੰਦਾ ਵੀਰੇ, ਇਹਦੇ ਵਿੱਚ ਸਾਨੂੰ ਕਾਫੀ ਹੋ ਜਾਂਦਾ। ਤੇ ਇਸ ਕਰਕੇ ਵੀਰੇ ਫਿਰ ਇਹਨਾਂ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਰਿਜ਼ਲਟ ਮੇਰੇ ਵੀਰਾਂ ਨੂੰ ਮਿਲ ਜਾਂਦਾਗਾ। ਬਾਕੀ ਵੀਰੇ ਕੋਈ ਵੀ ਵੀਰ ਨੇ ਦੂਰੋਂ ਆਉਣਾਗਾ, ਸਾਨੂੰ ਫੋਨ ਕਰਕੇ ਆਵੇ, ਲਾਟ ਵਾਲੇ ਦਿਨ ਆਵੇ, ਮਗਰੋਂ ਪਿੱਛੋਂ ਨਾ ਆਵੇ। ਜਦੋਂ ਵੀਰ ਸਾਡੇ ਫਾਰਮ ਤੇ ਆਊਗਾ ਵੀਰੇ, ਉਹਦਾ ਆਏ ਦਾ ਮੁੱਲ ਪਊਗਾ, ਕਿਉਂਕਿ ਤੀਹ ਪੈਂਤੀ ਨਗਾਂ ਦੇ ਵਿੱਚੋਂ ਵੀਰੇ ਫਿੱਟ ਆਉਂਦੀਆਂ ਆਉਂਦੀਆਂ ਲਾਜ਼ਮੀ ਪੰਜ ਚਾਰ ਨਗ ਫਿੱਟ ਆ ਜਾਂਦੇ ਆ। ਫਿਰ ਉਹਦੇ ਵਿੱਚੋਂ ਵੀਰੇ ਤੁਸੀਂ ਸਿਲੈਕਟ ਕਰਕੇ ਇੱਕ ਦੋ ਨਗ ਆਪਦੇ ਲਿਜਾ ਸਕਦੇ ਹੋ, ਤੁਹਾਡਾ ਗੇੜਾ ਨਹੀਂ ਪਊਗਾ। ਬਾਕੀ ਨਾ ਵੀਰੇ ਗੇੜਾ ਪੈਣ ਦਈਏ, ਰੇਟ ਪੱਖੋਂ ਤੇ ਜਾਨਵਰ ਦੀ ਕੁਆਲਿਟੀ ਪੱਖੋਂ ਵੀਰੇ ਤੁਸੀਂ Chhiniwal Kalan Dairy Farm ਤੋਂ ਕਦੇ ਵੀ ਖਾਲੀ ਨਹੀਂ ਜਾਵੋਗੇ, ਨਾ ਅੱਜ ਤੱਕ ਵੀਰ ਖਾਲੀ ਗਏ ਆ। ਜਿਹੜੇ ਮਗਰੋਂ ਪਿੱਛੋਂ ਆਉਂਦੇ ਆ ਉਹਨਾਂ ਦਾ ਜ਼ਰੂਰ ਗੇੜਾ ਲੱਗਦਾਗਾ। ਮੈਂ ਬੇਨਤੀ ਕਰਨੀ ਆ ਵੀਰੇ, ਬੇਨਤੀ ਮੰਨਣੀ ਤੁਹਾਡੀ ਮਰਜ਼ੀ ਆ। ਲਾਟ ਵਾਲੇ ਦਿਨ ਆਓ ਵੀਰੇ, ਸੁਬਾਹ ਸਾਝਰੇ ਆਓ। ਤੇ ਬਾਕੀ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਆਹ ਦੇਖੋ ਕ੍ਰਾਸ ਬੈੱਡ ਵੀਰੇ ਵੱਡੀ ਫਾਰਮ ਵਾਲੀ, ਇਹ ਚੰਗੀਆਂ ਬੈਡਾਂ, ਜਿੱਡੀ ਵੱਡੀ ਤੋਂ ਵੱਡੀ ਬੈੱਡ ਮਰਜ਼ੀ ਲੈ ਸਕਦੇ ਹੋ ਵੀਰੇ Chhiniwal Kalan Dairy Farm ਤੇ। ਟਰਾਂਸਪੋਰਟ ਵੀਰੇ ਆਪਣਾ ਤੇਰਾਂ ਰੁਪਏ ਕਿਲੋਮੀਟਰ ਚੱਲਦਾ ਇਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈ ਹੋਊਗੀ, ਥੱਲੇ ਗੱਦਾ ਲੱਗਿਆ ਹੋਊਗਾ ਵੀਰੇ। ਕਿਸੇ ਦੂਰੋਂ ਵੀਰ ਨੇ ਆਉਣਾਗਾ, ਕਿਉਂਕਿ ਆਪਣੀਆਂ ਹਰ ਏਰੀਆ 'ਚ ਪੰਜ ਪੰਜ ਚਾਰ ਚਾਰ ਬੈੜਾਂ ਜਾਂਦੀਆਂ ਨੇ, ਬੇਚਿੰਤ ਹੋ ਕੇ ਆਵੇ, ਘਬਰਾਉਣ ਦੀ ਲੋੜ ਨਹੀਂ ਵੀਰੇ। ਫਿਰ ਉਹ ਇੱਕ ਦੂਜੇ ਵੀਰ ਨਾਲ ਬੈੜ ਸਾਂਝੀ ਪਾ ਦੇਣੇ ਆ ਤੇ ਟਰਾਂਸਪੋਰਟ ਦਾ ਖਰਚਾ ਵੀ ਬਹੁਤ ਘੱਟ ਪੈਂਦਾਗਾ। ਬਾਕੀ ਵੀਰੇ ਵੱਡੀ ਗੱਲ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ ਵੀਰ ਜੀ।
ਸਵਾਈਪ ਮਸ਼ੀਨਾਂ ਨੇ ਆਪਣੇ ਕੋਲੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਉੱਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਵੀਰੇ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ ਗਈ, ਤੁਹਾਡੀ ਸਾਰੀ ਦੀ ਸਾਰੀ ਪੇਮੈਂਟ ਵੀਰੇ ਸਵੈਪ ਮਸ਼ੀਨ ਤੋਂ ਹੋਊਗੀ। ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵਾ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂਗੀ। ਕ੍ਰੈਡਿਟ ਕਾਰਡ ਚੱਕੋ, ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ ਤੇ ਸਕੀਮ ਦਾ ਲਾਭ ਉਠਾਓ। ਕਿਤੇ ਦੇਖਿਓ ਵੀਰੇ ਹੋ ਜਿਓ ਨਾ ਲੇਟ, ਹੁਣ ਸਕੀਮ ਪੂਰੀ ਲੱਗੀ ਹੋਈ ਆ। ਬਾਕੀ ਵੀਰੇ ਜਿਹੜਾ ਤੁਹਾਡਾ H D F C bank ਦਾ ਕ੍ਰੈਡਿਟ ਕਾਰਡ ਬਣਿਆ ਵਾ, ਤੁਹਾਡੀਆਂ ਉਹਦੀਆਂ ਵੀਰੇ ਕਿਸ਼ਤਾਂ ਵੀ ਬਣ ਗਈਆਂ, ਸਾਲ ਦੀਆਂ ਬਣਾ ਲਓ, ਦੋ ਸਾਲ ਦੀਆਂ ਬਣਾ ਲਓ, ਤਿੰਨ ਸਾਲ ਦੀਆਂ ਬਣਾ ਲਓ, ਉਹ ਵੀ ਵੱਡੀ ਸੁਵਿਧਾ ਹੈਗੀ ਆ Chhiniwal Kalan Dairy Farm ਤੇ। ਬਾਕੀ ਵੀਰੇ ਤਰੀਕ ਨੋਟ ਕਰ ਲਓ ਦੁਬਾਰਾ, ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ ਬਣਦਾ ਜੀ। ਸਵੇਰ ਅੱਠ ਵਜੇ ਵੀਰੇ ਸੌਦੇ ਚਾਲੂ ਕਰਾਂਗੇ, ਦੁਪਹਿਰ ਦੇ ਬਾਰਾਂ ਵਜੇ ਤੱਕ ਚੱਲਣਗੇ। ਜ਼ਿਆਦਾ ਵੀਰੇ ਲੇਟ ਨਾ ਹੋਇਆ ਕਰੋ ਦੂਰ ਵਾਲੇ ਵੀਰ, ਨੌ ਵਜੇ ਤੋਂ ਬਾਅਦ ਤਾਂ ਬਾਹਲਾ ਕੋਈ ਆਉਣ ਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਫਿਰ ਖਾਲੀ ਮੁੜਦੇ ਹੋ ਵੀਰੇ, ਕੋਈ ਫਾਇਦਾ ਨਹੀਂ। ਸਾਡੇ ਕੋਲ ਨਗ ਵੀ ਇਹਨਾਂ ਦੇ ਕਾਫੀ ਵੱਡੀ ਮਾਤਰਾ 'ਚ ਹੁੰਦੇ ਤੇ ਵੀਰੇ ਗਾਹਕ ਵੀ ਕਾਫੀ ਮਾਤਰਾ 'ਚ ਹੁੰਦਾਗਾ। ਬਾਕੀ ਵਿੱਚ ਵੀਰ ਵਹਿਮ ਕਰਦੇ ਵੀਰੇ ਬੋਲੀ ਬੋਲੀ ਦੇਖੋ ਵੀਰੇ ਕਿਸੇ ਕਿਸਮ ਦੀ ਕੋਈ ਨਹੀਂ ਹੁੰਦੀ। ਜਿਹੜਾ ਨਗ ਮੇਰੇ ਇੱਕ ਵੀਰ ਨੇ ਮੰਗ ਲਿਆ, ਉਹਦੀ ਵੀਰੇ ਅਸੀਂ ਵੀਰ ਦੀ ਅੱਧਾ ਘੰਟਾ ਵੇਟ ਕਰਦੇ ਆਂ, ਉੱਪਰ ਦੀ ਕਿਸੇ ਵੀਰ ਨੂੰ ਮੁੱਲ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਵੀਰੋ ਹਾਂ ਨਾ ਦਾ ਜਵਾਬ ਨਹੀਂ ਦਿੰਦਾ। ਨਾ ਅੱਜ ਤੱਕ ਵੀਰੇ ਬੋਲੀ ਕਰੀ ਆ ਤੇ ਨਾ ਲਵਾਈਏ। ਕੰਮ ਓਨਾ ਚਿਰ ਕੰਨਾ ਕਰਾਂਗੇ ਵੀਰੇ ਜਿੰਨਾ ਚਿਰ ਸਾਫ਼ ਕਰਿਆ ਗਿਆ। ਕੰਮ ਓਨਾ ਚਿਰ ਕਰਾਂਗੇ ਜਿੰਨਾ ਚਿਰ ਵੀਰੇ ਝੰਡੀ ਦਾ ਕੰਮ ਕਰਿਆ ਗਿਆ। ਦੇਖੋ ਵੀਰ ਜੀ, ਪੈਸਾ ਤਾਂ ਸਾਰੀ ਦੁਨੀਆ ਕਮਾਈ ਜਾਂਦੀ ਆ, ਨਾਂ ਕਮਾਉਣਾ ਬਹੁਤ ਔਖਾ ਗਾ। ਬੱਤੀ ਨਗ ਵੀਰੇ ਉੱਤੇ ਵੇਚਾਂਗੇ ਤੇ ਇਹਨਾਂ ਦੀ ਵੀਡੀਓ ਵੀਰੇ ਆਪਾਂ ਜਿਹੜੀ ਕਵਰ ਕਰਾਂਗੇ ਤੀਹ ਤਰੀਕ ਨੂੰ ਸ਼ਾਮੀ ਕਵਰ ਕਰਾਂਗੇ, ਦੁਬਾਰਾ ਫੇਰ ਦੇਖ ਸਕਦੇ ਹੋ। ਸਾਡੇ ਫਾਰਮ ਤੋਂ ਵੀਰੇ ਨਗ ਲੈਣਾ ਤਾਂ ਦੇਖ ਕੇ ਨਿਰਖ ਪਰਖਣਾ ਲਓ ਵੀਰ ਜੀ, ਸਾਹ ਵਾਲੀ ਚੀਜ਼ ਹੁੰਦੀ ਆ, ਬਾਅਦ ਚੋਂ ਵੀਰੇ ਫੇਰ ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਪਰ ਆਪਣੇ ਵੀਰੇ YouTube channel ਨੂੰ ਸਬਸਕ੍ਰਾਈਬ ਕਰ ਲਓ, ਥੋੜਾ ਜਿਹਾ ਜ਼ੋਰ ਬਹੁਤ ਲੱਗ ਜਾਂਦਾ ਜਿਹੇ ਜਿਹਾ ਇੱਕ ਗਾਇਕ ਨੇ ਗਾਣਾ ਕੱਢਦਾ, ਜਿਹੇ ਜਿਹੀ ਇੱਕ ਆਪਾਂ ਵੀਡੀਓ ਪਾਤੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।